ਇਕੱਠਾ ਹੈ, ਜ਼ਿੰਮੇਵਾਰ ਸੱਜਣ ਇਕੱਠੇ ਨੇ, ਸਾਰੇ ਕਿਸਾਨੀ ਦੇ ਨਾਲ ਸੰਬੰਧਿਤ ਨੇ। ਮੈਂ ਉਹਦੇ ਵਾਸਤੇ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ। ਸਾਥੀਓ, ਅੱਜ ਦੇ ਸਮੇਂ ਆ ਜਿਹੜਾ ਹੁਣ ਟਾਈਮ ਚੱਲ ਰਿਹਾ ਹੈ, ਮਸਲੇ ਬਹੁਤ ਨੇ, ਪਰ ਪਰਾਲੀ ਨੂੰ ਅੱਗ ਲਾਉਣ ਦਾ ਮਸਲਾ ਸਭ ਤੋਂ ਵੱਡਾ ਇਸ ਟਾਈਮ ਚੱਲਿਆ। ਰੋਜ਼ਾਨਾ ਦਸ ਦਸ ਫੋਨ ਆਉਂਦੇ ਆ ਵੀ ਪਰਾਲੀ ਨੂੰ ਅੱਗ ਲਾਉਣੀ ਹੈ, ਹੁਣ ਦੱਸੋ ਕੀ ਕਰਨਾ ਹੈ। ਮੈਂ ਪਟਿਆਲੇ ਜਦੋਂ ਡੀਸੀ ਦਾ ਘਿਰਾਓ ਕੀਤਾ, ਮੈਂ ਉੱਥੇ ਐਲਾਨ ਕੀਤਾ ਸੀ ਵੀ ਪੰਜ ਸੱਤ ਘਰਾਂ ਦੀ ਜੇ ਇਕੱਠੀ ਹੋ ਜਾਵੇ, ਵੱਢੀ ਜਾਵੇ, ਤੇ ਜੇ ਨਹੀਂ ਅੱਗ ਕੋਈ ਲਾਉਂਦਾ ਉੱਥੇ ਮੈਨੂੰ ਫੋਨ ਕਰ ਦਿਆ ਕਰੋ, ਮੈਂ ਆ ਜਾਊਂਗਾ, ਅੱਗ ਮੈਂ ਲੈ ਕੇ ਲਾ ਕੇ ਜਾਵਾਂਗਾ, ਜੇਕਰ ਸਰਕਾਰ ਸਾਨੂੰ ਮਸ਼ੀਨਰੀ ਪੂਰੀ ਨਹੀਂ ਦਿੰਦੀ। ਜੇ ਮਸ਼ੀਨਰੀ ਪੂਰੀ ਦਿੰਦੀ ਹੈ ਫਿਰ ਅਸੀਂ ਅੱਗ ਨਹੀਂ ਲਾਉਂਦੇ, ਜੋ ਮਰਜ਼ੀ ਹੋ ਜਾਵੇ। ਉਹਦੇ ਸੰਬੰਧ ਵਿੱਚ ਸਾਥੀਓ, ਪੰਦਰਾਂ ਤਰੀਕ ਨੂੰ ਗੁਰਦੁਆਰਾ ਭੁਨਰਹੇੜੀ ਵਿਖੇ ਆਪਾਂ ਇੱਕ ਇਕੱਠ ਰੱਖਿਆ, ਮਹੂਰਤ ਕਰਨਾ ਆਪਾਂ ਵੀ ਪਰਾਲੀ ਨੂੰ ਅੱਗ ਲਾਉਣ ਦਾ, ਜਿਵੇਂ ਟਰਾਂਸਫਾਰਮਾਂ ਦਾ ਮਹੂਰਤ ਕਰ ਰਹੇ ਨੇ ਸਰਕਾਰ ਵਾਲੇ। ਆਪਾਂ ਉਸ ਦਿਨ ਇਕੱਠ ਕਰਨਾ। ਸਰਕਾਰ ਤੋਂ ਮੰਗ ਆਪਾਂ ਅੱਜ ਵੀ ਕਰ ਰਹੇ ਆ, ਮਸ਼ੀਨਰੀ ਪੂਰੀ ਦਿਓ। ਧੂੰਆਂ ਸਭ ਤੋਂ ਪਹਿਲਾਂ ਸਾਨੂੰ ਚੜ੍ਹਦਾ ਜਦੋਂ ਅੱਗ ਲਾਉਂਦੇ ਆ। ਅਗਰ ਜੇ ਮਸ਼ੀਨਰੀ ਪੂਰੀ ਨਹੀਂ ਦਿੱਤੀ ਜਾਂਦੀ, ਫਿਰ ਕਿਸਾਨ ਆਪਣੀ ਅਗਲੀ ਫਸਲ ਨੂੰ ਬੀਜਣ ਵਾਸਤੇ ਮਜਬੂਰ ਹੋ ਜਾਂਦਾ, ਉਹਨੂੰ ਪਰਾਲੀ ਨੂੰ ਅੱਗ ਜਿਹੜੀ ਉਹ ਲਾਣੀ ਪੈਂਦੀ, ਕਿਉਂਕਿ ਉਹਦੀ ਅਗਲੀ ਫਸਲ ਹੈ ਜਿਹੜੀ ਉਹਦਾ ਸਮਾਂ ਨਿਕਲਦਾ ਜਾਂਦਾ ਹੁੰਦਾ। ਮੈਂ ਅੱਜ ਦੇ ਇਸ ਇਕੱਠ ਦੇ ਵਿੱਚ ਇਹ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਪੰਦਰਾਂ ਤਰੀਕ ਨੂੰ ਗੁਰਦੁਆਰਾ ਭੁਨਰਹੇੜੀ ਵਿਖੇ ਬਾਰਾਂ ਵਜੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ। ਉੱਥੇ ਆਪਾਂ ਬੈਠ ਕੇ ਸਾਰੇ ਆਪਸ ਵਿੱਚ ਵਿਚਾਰਾ ਕਰਕੇ, ਸਾਰੀ ਗੱਲ ਫਾਈਨਲ ਕਰਕੇ ਫਿਰ ਉੱਥੋਂ ਆਪਾਂ ਅੱਗ ਲਾਉਣ ਦਾ ਮਹੂਰਤ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬੂਟਾ ਸਿੰਘ Shadipur ਜੀ ਦਾ। ਹਰਪ੍ਰੀਤ ਸਿੰਘ ਜੀ ਚੀਮਾ, ਪ੍ਰਧਾਨ ਨੰਬਰਦਾਰ।